ਹਾਂਜੀ ਦੋਸਤੋ, ਕੀ ਜਥੇਦਾਰ ਰਘਬੀਰ ਸਿੰਘ ਨੂੰ, ਜਿਹੜੇ ਸਾਡੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੈ, ਕੱਲ੍ਹ ਅੰਤਰਿਮ ਕਮੇਟੀ ਦੀ ਜਿਹੜੀ ਮੀਟਿੰਗ ਹੋਈ ਹੈ ਉਹਦੇ ਵਿੱਚ ਸਾਫ਼-ਸਾਫ਼ ਸੰਦੇਸ਼ ਦੇ ਦਿੱਤਾ, ਸੁਨੇਹਾ ਦੇ ਦਿੱਤਾ ਹੈ ਕਿ ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਹੈ ਉਹ ਸ਼੍ਰੋਮਣੀ ਕਮੇਟੀ ਦੇ ਥੱਲੇ ਹੈ। ਜਿਹੜਾ ਸ਼੍ਰੋਮਣੀ ਕਮੇਟੀ ਦਾ ਵਿਧੀ ਵਿਧਾਨ ਹੈ ਉਹਦੇ ਅਨੁਸਾਰ ਹੀ ਜਥੇਦਾਰਾਂ ਨੂੰ ਚੱਲਣਾ ਪਊਗਾ। ਅੰਤਰਿਮ ਕਮੇਟੀ ਦੀ ਮੀਟਿੰਗ ਤੋਂ ਬਾਅਦ ਉਹ ਮਿਲੇ ਹੈ ਜਥੇਦਾਰ ਸਾਹਿਬਾਨ ਨੂੰ, ਉਹਨਾਂ ਦੀਆਂ ਤਾਕਤਾਂ ਦੱਸਣ ਦੇ ਸੰਬੰਧ ਵਿੱਚ, ਸਾਰਾ ਚਾਨਣ ਕਰਨ ਦੇ ਸੰਬੰਧ ਚ ਪ੍ਰੈਸ ਕਾਨਫਰੰਸ ਦੇ ਵਿੱਚ ਮੁੱਖ ਸਕੱਤਰ ਸਾਹਿਬ ਨੇ ਆਖਿਆ ਕਿ ਅਸੀਂ ਜਥੇਦਾਰ ਸਾਹਿਬਾਨ ਨੂੰ ਮਿਲ ਕੇ ਅਵਗਤ ਕਰਾ ਦਿੰਨੇ ਆ ਕਿ ਕਿਸ ਤਰ੍ਹਾਂ ਜਿਹੜਾ ਜਥੇਦਾਰ ਸਾਹਿਬਾਨਾਂ ਦਾ ਵਿਧੀ ਵਿਧਾਨ ਹੈ ਉਹ ਸ਼੍ਰੋਮਣੀ ਕਮੇਟੀ ਦੇ ਥੱਲੇ ਆਉਂਦਾ ਹੈ। ਦੋਸਤੋ, ਹੁਣ ਜਿਹੜੀ ਮੇਨ ਗੱਲ ਹੈ, ਕੀ ਜਥੇਦਾਰ ਰਘਬੀਰ ਸਿੰਘ ਹੁਣ ਜਦੋਂ ਅੰਤਰਿਮ ਕਮੇਟੀ ਨੇ ਸਾਫ਼-ਸਾਫ਼ ਸੁਨੇਹਾ ਦੇ ਦਿੱਤਾ ਹੈ ਕਿ ਜਥੇਦਾਰ ਨੂੰ ਲਾਉਣਾ ਤੇ ਜਥੇਦਾਰ ਨੂੰ ਸੀਟ ਤੋਂ ਲਾਹੁਣਾ, ਇਹ ਅੰਤਰਿਮ ਕਮੇਟੀ ਦੇ ਫੈਸਲਾ ਹੀ ਸਭ ਤੋਂ ਪ੍ਰਵਾਨਿਤ ਹੈ। ਜਦੋਂ ਚਾਹੇ ਅੰਤਰਿਮ ਕਮੇਟੀ ਜਥੇਦਾਰ ਸਾਹਿਬਾਨ ਦੀ ਨਿਯੁਕਤੀ ਕਰ ਸਕਦੀ ਹੈ, ਉਹਨਾਂ ਦੀ ਤਨਖਾਹ ਦੇ ਵਿੱਚ ਵਾਧਾ ਕਰ ਸਕਦੀ ਹੈ, ਉਹਨਾਂ ਦੀਆਂ ਸੁੱਖ ਸਹੂਲਤਾਂ ਨੂੰ ਵਧਾਇਆ ਜਾ ਸਕਦਾ ਹੈ, ਉਹਨਾਂ ਨੂੰ ਕੋਈ ਰਿਹਾਇਸ਼ ਪਾ ਕੇ ਦੇਣੀ ਹੈ, ਗੱਡੀ ਲੈ ਕੇ ਦੇਣੀ ਹੈ, ਇਹਦੇ ਬਾਰੇ ਜਿਹੜਾ ਫੈਸਲਾ ਹੈ ਉਹ ਅੰਤਰਿਮ ਕਮੇਟੀ ਹੀ ਸਭ ਤੋਂ ਸਿਰਮੌਰ ਹੈ। ਇਹ ਕੱਲ੍ਹ ਜਿਹੜੀ ਅੰਤਰਿਮ ਕਮੇਟੀ ਦੀ ਮੀਟਿੰਗ ਹੋਈ ਹੈ ਉਹਦੇ ਵਿੱਚ ਸਾਫ਼-ਸਾਫ਼ ਰਘੂਜੀਤ ਸਿੰਘ ਵਿਰਕ, ਜਿਹੜੇ ਸ਼੍ਰੋਮਣੀ ਕਮੇਟੀ ਦੇ ਸੀਨੀਅਰ ਮੀਤ ਪ੍ਰਧਾਨ ਨੇ, ਤੇ ਕੁਲਵੰਤ ਸਿੰਘ ਮੰਨਣ ਜੀ ਜਿਹੜੇ ਮੁੱਖ ਸਕੱਤਰ ਹੈ, ਉਹਨਾਂ ਨੇ ਸਾਫ਼-ਸਾਫ਼ ਕਹਿ ਦਿੱਤਾ ਹੈ ਕਿ ਜਥੇਦਾਰ ਸਾਹਿਬਾਨ ਦੇ ਵੱਲੋਂ ਜਿਹੜੀ ਫੇਸਬੁੱਕ ਤੇ ਪੋਸਟ ਪਾਈ ਗਈ ਸੀ ਉਹਨੂੰ ਇਸ ਤਰ੍ਹਾਂ ਮੀਡੀਆ ਦੇ ਵਿੱਚ ਲੈ ਕੇ ਜਾਣਾ ਠੀਕ ਨਹੀਂ, ਭਾਵ ਜਥੇਦਾਰ ਦੀ ਗਲਤੀ ਸੀ। ਉਹਦੇ ਸਬੰਧ ਦੇ ਵਿੱਚ ਉਹ ਮਿਲੇ ਹੈ ਤੇ ਉਹਨਾਂ ਨੇ ਕਿਹਾ ਕਿ ਜਥੇਦਾਰ ਸਾਹਿਬਾਨ ਨੂੰ ਜਾਂ ਜਿਹੜਾ ਸਟਾਫ ਹੈ ਸਕੱਤਰੇਤ ਦਾ, ਉਹਨਾਂ ਨੂੰ ਜਥੇਦਾਰ ਸਾਹਿਬਾਨ ਨੂੰ ਦੱਸਣਾ ਚਾਹੀਦਾ ਕਿ ਆਹ ਆਹ ਵਿਧੀ ਵਿਧਾਨ ਹੈ ਜਿਹੜੇ ਇਸ ਤਰ੍ਹਾਂ ਚੱਲਦੇ ਹੈ, ਇਹ ਅੰਤਰਿਮ ਕਮੇਟੀ ਦੇ ਤੁਸੀਂ ਦਾਇਰੇ ਵਿੱਚ ਆਉਣੇ ਹੋ ਤੇ ਉਹ ਤੋਂ ਬਾਹਰ ਨਹੀਂ ਜਾ ਸਕਦੇ। ਇਸ ਤਰ੍ਹਾਂ ਪੋਸਟਾਂ ਪਾਉਣੀਆਂ, ਮੰਦਭਾਗਾ ਕਹਿਣਾ, ਇਹ ਬਹੁਤ ਮਾੜੀ ਗੱਲ ਸੀ। ਅੰਤਰਿਮ ਕਮੇਟੀ ਨੇ ਕਿਹਾ ਕਿ ਹਰਜਿੰਦਰ ਸਿੰਘ ਧਾਮੀ ਸਾਹਿਬ ਨੇ ਜਿਹੜਾ ਅਸਤੀਫਾ ਦਿੱਤਾ ਹੈ ਉਹ ਜਥੇਦਾਰ ਦੀ ਪੋਸਟ ਪਾਉਣ ਕਰਕੇ ਹੋਇਆ, ਜਿਹੜੀ ਉਹਨਾਂ ਨੇ ਫੇਸਬੁੱਕ ਤੇ ਪੋਸਟ ਲਿਖੀ, ਤੇ ਉਹ ਸਾਰਾ ਜਿਹੜਾ ਗੁੱਸਾ ਹੈ ਜਾਂ ਜਿਹੜਾ ਭੰਡ ਹੈ ਉਹ ਜਥੇਦਾਰ ਦੇ ਸਿਰ ਦੇ ਉੱਪਰ ਹੀ ਕੱਲ੍ਹ ਫੁੱਟਿਆ।
ਹੁਣ ਜਥੇਦਾਰ ਰਘਬੀਰ ਸਿੰਘ ਜਿਹੜੇ ਦੋਸਤੋ ਬੜੇ ਮਾਨਸਿਕ ਤਣਾਅ ਦੇ ਵਿੱਚ ਹੋਣਗੇ, ਕਿਉਂਕਿ ਇੱਕ ਤੇ ਜਿਹੜੀ ਸੱਤ ਮੈਂਬਰੀ ਕਮੇਟੀ ਬਣਾਈ ਸੀ ਅਕਾਲ ਤਖਤ ਤੋਂ, ਉਹਦੀ ਕੋਈ ਵੈਲਿਊ ਨਹੀਂ ਰਹੀ, ਉਹਦੇ ਮੈਂਬਰ ਛੱਡ ਛੱਡ ਕੇ ਅਸਤੀਫੇ ਦੇ ਕੇ ਭੱਜ ਰਹੇ ਹੈ। ਦੋਸਤੋ, ਪੰਜ ਮੈਂਬਰ ਬਾਕੀ ਬਚੇ ਹੈ, ਉਹਨਾਂ ਨੇ ਜਿਹੜੀ ਰਿਪੋਰਟ ਹੈ ਉਹ ਜਥੇਦਾਰ ਰਘਬੀਰ ਸਿੰਘ ਨੂੰ ਦੇ ਦਿੱਤੀ। ਕੀ ਹੁਣ ਗਿਆਨੀ ਰਘਬੀਰ ਸਿੰਘ ਜੀ ਜਾਂ ਤੇ ਆਪਣਾ ਅਸਤੀਫਾ ਅੱਜ ਕੱਲ੍ਹ ਦੇ ਵਿੱਚ ਦੇ ਦੇਣਗੇ, ਜਿਸ ਤਰ੍ਹਾਂ ਉਹਨਾਂ ਦੇ ਉੱਤੇ ਮਾਨਸਿਕ ਤਣਾਅ ਹੈ, ਕਿਉਂਕਿ ਉਹਨਾਂ ਨੂੰ ਸਾਰੀ ਜਿਹੜੀ ਉਹਨਾਂ ਦੀ ਇਕਾਂਤ ਹੈ ਉਹ ਭਾਵ ਦੱਸ ਦਿੱਤੀ ਅੰਤਰ ਕਮੇਟੀ ਨੇ ਕਿ ਜਿਹੜਾ ਵਿਧੀ ਵਿਧਾਨ ਉਹ ਅੰਤਰ ਕਮੇਟੀ ਹੀ ਸਿਰਮੌਰ ਹੈ, ਜਥੇਦਾਰ ਨਾ ਕੋਈ ਜਾਂਚ ਜਥੇਦਾਰਾਂ ਦੀ ਜੇ ਚਾਹੇ ਤੇ ਅੰਤਰ ਕਮੇਟੀ ਜਾਂਚ ਕਰਵਾ ਵੀ ਸਕਦੀ ਹੈ ਤੇ ਜਥੇਦਾਰਾਂ ਦੀਆਂ ਸੇਵਾਵਾਂ ਖਤਮ ਵੀ ਕਰ ਸਕਦੀ ਹੈ। ਪਿਛਲੇ ਦਿਨੀ ਜਥੇਦਾਰ ਰਘਬੀਰ ਸਿੰਘ ਨੇ ਇਹ ਗੱਲ ਕਹੀ ਸੀ ਕਿ ਕਿਸੇ ਵੀ ਜਥੇਦਾਰ ਦੀ ਜੇਕਰ ਜਾਂਚ ਕਰਵਾਉਣੀ ਹੈ ਉਹ ਅਕਾਲ ਤਖਤ ਕਰਵਾ ਸਕਦਾ ਹੈ, ਜੇਕਰ ਅਕਾਲ ਤਖਤ ਦੇ ਜਥੇਦਾਰ ਦੀ ਕਰਵਾਉਣੀ ਹੈ ਤੇ ਮੁੱਖ ਗ੍ਰੰਥੀ ਕਰਵਾ ਸਕਦਾ ਅਕਾਲ ਤਖਤ ਦਾ। ਇਹ ਸ਼੍ਰੋਮਣੀ ਕਮੇਟੀ ਜਾਂ ਅੰਤਰਿਮ ਕਮੇਟੀ ਨਹੀਂ ਕਰਾ ਸਕਦੀ। ਇਹ ਬਹੁਤ ਮੰਦਭਾਗਾ ਹੈ, ਮੇਰੇ ਮਨ ਨੂੰ ਬਹੁਤ ਠੇਸ ਲੱਗੀ ਇਹ ਗੱਲਾਂ ਉਹਨਾਂ ਨੇ ਬੋਲੀਆਂ ਸਨ। ਤੇ ਜਥੇਦਾਰ ਹਰਪ੍ਰੀਤ ਸਿੰਘ ਬਾਰੇ ਉਹਨਾਂ ਨੇ ਕਿਹਾ ਸੀ ਕਿ ਉਹਨਾਂ ਦੀ ਜਿਹੜੀ ਜਾਂਚ ਪੜਤਾਲ ਹੈ ਉਹ ਕਰਨ ਦੀ ਕੋਈ ਲੋੜ ਨਹੀਂ, ਉਹ ਸਭ ਕੁਝ ਆਪਣਾ ਪੱਖ ਪੰਜ ਪਿਆਰਿਆਂ ਦੇ ਅੱਗੇ ਰੱਖ ਸਕੇ ਹੈ ਤੇ ਜਿਹੜਾ ਉਹਨਾਂ ਦਾ ਵਿਧੀ ਵਿਧਾਨ ਹੈ ਉਹ ਵੀ ਅੰਤਰਿਮ ਕਮੇਟੀ ਪੁੱਛ ਪੜਤਾਲ ਨਹੀਂ ਕਰ ਸਕਦੀ ਸੀ। ਦੋਸਤੋ, ਹੁਣ ਇਹ ਜਿਹੜੇ ਸਾਰੇ ਜਥੇਦਾਰ ਰਘਬੀਰ ਸਿੰਘ ਦੇ ਬਿਆਨ ਸੀ, ਇਹਨਾਂ ਦੇ ਬਿਲਕੁਲ ਉਲਟ ਕੰਮ ਹੋ ਗਿਆ। ਹੁਣ ਅੰਤਰਿਮ ਕਮੇਟੀ ਨੇ ਕੱਲ੍ਹ ਦੀ ਮੀਟਿੰਗ ਦੇ ਵਿੱਚ ਇਹ ਸਾਰੀਆਂ ਗੱਲਾਂ ਜਥੇਦਾਰ ਦੀਆਂ ਨਕਾਰ ਦਿੱਤੀਆਂ। ਉਹਨਾਂ ਨੇ ਕਹਿ ਦਿੱਤਾ ਮਿਲ ਕੇ ਵੀ ਤੇ ਮੀਟਿੰਗ ਤੋਂ ਬਾਅਦ ਪ੍ਰੈਸ ਕਾਨਫਰੰਸ ਕਰਕੇ ਵੀ ਕਹਿ ਦਿੱਤਾ ਕਿ ਸਭ ਕੁਝ ਉੱਨੀ ਸੌ ਪੱਚੀ ਐਕਟ ਦੇ ਮੁਤਾਬਕ ਸ਼੍ਰੋਮਣੀ ਕਮੇਟੀ ਦੇ ਦਾਇਰੇ ਵਿੱਚ ਆਉਂਦਾ ਹੈ। ਜਥੇਦਾਰਾਂ ਨੂੰ ਲਾਹੁਣਾ ਤੇ ਨਿਯੁਕਤੀ ਕਰਨੀ, ਸੇਵਾਵਾਂ ਖਤਮ ਕਰਨੀਆਂ, ਇਹ ਅੰਤਰਿਮ ਕਮੇਟੀ ਦਾ ਮਾਮਲਾ ਹੈ, ਸ਼੍ਰੋਮਣੀ ਕਮੇਟੀ ਦਾ ਮਾਮਲਾ ਹੈ, ਇਹਦੇ ਵਿੱਚ ਜਥੇਦਾਰ ਕੁਝ ਨਹੀਂ ਕਰ ਸਕਦੇ। ਹੁਣ ਦੋਸਤੋ, ਜਥੇਦਾਰ ਰਘਬੀਰ ਸਿੰਘ ਦੇ ਕੋਲੇ ਜਾਂ ਤੇ ਉਹ ਨਮੋਸ਼ੀ ਦੀ ਲੈ ਕੇ ਜਥੇਦਾਰੀ ਕਰਦੇ ਰਹਿਣਗੇ ਤੇ ਜਾਂ ਫਿਰ ਉਹ ਅਸਤੀਫਾ ਦੇ ਕੇ ਪਾਸੇ ਹੋ ਜਾਣਗੇ। ਤੇ ਹੁਣ ਇਹ ਵੀ ਨਜ਼ਰਾਂ ਨੇ ਕੀ ਅਸਤੀਫਾ ਦੇਣ ਤੋਂ ਪਹਿਲਾਂ ਉਹ ਦੋ ਟੁੱਕ ਕੋਈ ਸੰਦੇਸ਼ ਕੌਮ ਦੇ ਨਾਂ ਦੇ ਕੇ ਜਾਣਗੇ। ਦੋਸਤੋ, ਜੇਕਰ ਉਹ ਕੋਈ ਕੌਮ ਦੇ ਨਾਂ ਸੰਦੇਸ਼ ਛੱਡ ਜਾਂਦੇ ਐ ਤੇ ਦੋਸਤੋ ਫਿਰ ਉਹਦੇ ਹਾਲਾਤ ਕੀ ਬਣਦੇ ਐ? ਉਹਦੇ ਵਿੱਚ ਕੋਈ ਸਿਆਸੀ ਆਗੂਆਂ ਦੇ, ਉਹਦੇ ਵਿੱਚ ਜਾਂ ਫੈਸਲਾ ਲੈਣ ਵਾਲਿਆਂ ਦੇ। ਇਹ ਹੁਣ ਜਥੇਦਾਰ ਰਘਬੀਰ ਸਿੰਘ ਤੇ ਤੈਅ ਕਰਦਾ ਹੈ ਕਿ ਉਹ ਸੰਦੇਸ਼ ਕਿਹੋ ਜਿਹਾ ਦਿੰਦੇ ਹੈ। ਜੇ ਉਹ ਜਾਂਦੇ ਜਾਂਦੇ ਅਕਾਲੀ ਦਲ ਦੀ ਭਰਤੀ ਦੇ ਸੰਬੰਧ ਵਿੱਚ ਜਿਹੜੀ ਪੰਜ ਮੈਂਬਰਾਂ ਨੇ ਰਿਪੋਰਟ ਭੇਜੀ ਹੈ, ਉਹਦੇ ਸੰਬੰਧ ਵਿੱਚ ਵੀ ਕੋਈ ਮਸਲਾ ਕਰ ਜਾਂਦੇ ਆ ਹੱਲ, ਇੱਕ ਪਾਸਾ ਕਰ ਜਾਂਦੇ ਹੈ, ਤੇ ਜਾਂ ਫਿਰ ਕੌਮ ਦੇ ਨਾਂ ਕੋਈ ਸੰਦੇਸ਼ ਦੇ ਜਾਂਦੇ ਹੈ, ਉਹਦੇ ਨਾਲ ਰਾਜਨੀਤਿਕ ਲੀਡਰਾਂ ਨੂੰ ਬਹੁਤ ਜਿਹੜੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਕਿਉਂਕਿ ਲੋਕ ਇਹ ਗੱਲ ਮੰਨਣਗੇ ਕਿ ਅਕਾਲ ਤਖਤ ਦੇ ਜਥੇਦਾਰ ਨੂੰ ਕੱਢਿਆ ਗਿਆ, ਉਹਦੀਆਂ ਸੇਵਾਵਾਂ ਖਤਮ ਕੀਤੀਆਂ ਗਈਆਂ। ਜਥੇਦਾਰ ਭਾਵੇਂ ਗਿਆਨੀ ਰਘਬੀਰ ਸਿੰਘ ਜੀ ਹੁਣ ਖੁਦ ਅਸਤੀਫਾ ਦਿੰਦੇ ਹੈ, ਪਰ ਲੋਕ ਇਹ ਗੱਲ ਮੰਨਣਗੇ ਕਿ ਉਹਨਾਂ ਦੇ ਉੱਤੇ ਪ੍ਰੈਸ਼ਰ ਪਾ ਕੇ ਉਹਨਾਂ ਤੋਂ ਛਡਵਾਇਆ ਗਿਆ, ਕਿਉਂਕਿ ਜਦੋਂ ਉਹਨਾਂ ਨੂੰ ਉਹਨਾਂ ਦੀ ਔਕਾਤ ਦਿਖਾ ਦਿੱਤੀ, ਕਹਿ ਦਿੱਤਾ ਕਿ ਜਥੇਦਾਰਾਂ ਨੂੰ ਲਾਉਣਾ ਤੇ ਲਾਹੁਣਾ ਸਾਡੇ ਵੱਸ ਹੈ, ਕੀ ਹੁਣ ਜਥੇਦਾਰ ਸੇਵਾਵਾਂ ਜਾਰੀ ਰੱਖਣਗੇ ਤੇ ਅਗਲੇ ਜਥੇਦਾਰ ਕੌਣ ਹੋਣਗੇ? ਦੋਸਤੋ, ਇਹ ਗੱਲਾਂ ਬਾਤਾਂ ਹੁਣ ਆਉਣ ਵਾਲਾ ਸਮਾਂ ਦੱਸੂਗਾ। ਅੱਜ ਜਥੇਦਾਰ ਦੇ ਉੱਤੇ ਜਿਹੜਾ ਮਾਨਸਿਕ ਤਣਾਅ ਹੈ ਉਹ ਪੂਰਾ ਫੁੱਲ ਹੈ। ਦੇਖਦੇ ਹਾਂ ਅੱਜ ਉਹ ਅੱਜ ਜਾਂ ਕੱਲ੍ਹ ਦੇ ਵਿੱਚ ਜਾਂ ਤਾਂ ਅਸਤੀਫਾ ਦਿੰਦੇ ਹੈ ਜਾਂ ਫਿਰ ਸਿੱਖ ਕੌਮ ਦੇ ਨਾਂ ਦੇ ਉੱਤੇ ਕੋਈ ਸੰਦੇਸ਼ ਛੱਡਦੇ ਹੈ। ਇੰਨੀ ਇੱਕ ਵਿਚਾਰਾਂ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।